ਸਾਰੇ ਹੀਲੇ ਵਸੀਲੇ ਕਰਨ ਦੇ ਬਾਵਜੂਦ ਇਹ ਉਹੀ ਸੁਖਬੀਰ ਸਿੰਘ ਬਾਦਲ ਜੀ ਹੈ ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕਰਕੇ ਚੰਡੀਗੜ੍ਹ ਕਿਹਾ ਸੀ, ਇਨੋਸੈਂਟ ਲੋਕਾਂ ਤੇ ਇਲਜ਼ਾਮ ਲਾ ਕੇ ਉਹਨਾਂ ਨੂੰ ਫੜ ਕੇ ਜੀ ਅਸੀਂ ਫੜ ਲਏ ਦੋਸ਼ੀ, ਔਰ ਗੁਰਦੁਆਰਾ ਸ੍ਰੀ ਨਾਡਾ ਸਾਹਿਬ ਜਾ ਕੇ ਨਤਮਸਤਕ ਹੋਏ ਸੀ। ਇਹ ਉਹੀ ਸੁਖਬੀਰ ਸਿੰਘ ਬਾਦਲ ਹੈ ਜਿਹੜੇ ਹੁਣ ਕਹਿ ਰਹੇ ਆ, ਸਾਡੇ ਕੋਲ ਜਿਹੜੀਆਂ ਗਲਤੀਆਂ ਹੋਈਆਂ, ਸਾਡੇ ਕੋਲ ਭੁੱਲਾਂ ਹੋਈਆਂ, ਪਰਮਾਤਮਾ ਬਖਸ਼ ਦੇ, ਤੇ ਜਿਹੜੇ ਤੁਸੀਂ ਗੁਨਾਹ ਕੀਤੇ ਆ, ਤੁਸੀਂ ਤੇ ਆਪਣੇ ਪਰਦੇ ਪਾਉਣ ਲਈ ਇਨੋਸੈਂਟ ਲੋਕਾਂ ਨੂੰ ਵੀ ਚੱਕ ਕੇ ਅੰਦਰ ਦੇ ਦਿੱਤਾ ਸੀ। ਤੁਸੀਂ ਆਪਣੀ ਰਾਜਨੀਤੀ ਨੂੰ, ਸਿਆਸਤ ਨੂੰ ਚਮਕਾਉਣ ਲਈ ਗੁਰੂ ਸਾਹਿਬ ਦੀ ਬੇਅਦਬੀ ਦੇ ਦੋਸ਼ੀ, ਔਰ ਇਹ ਕੋਈ 2015 ਤੋਂ ਨਹੀਂ, ਲਗਾਤਾਰ 2009 ਤੋਂ ਉਹਨਾਂ ਨੂੰ ਬਚਾਉਂਦੇ ਆ ਰਹੇ ਸੀ, ਪ੍ਰੋਟੈਕਟ ਕਰ ਰਹੇ ਸੀ। ਕਿਉਂ? ਕਿਉਂਕਿ ਸਿਆਸਤ ਹਾਵੀ ਸੀ ਇਹਨਾਂ ਲੋਕਾਂ ਤੇ, ਸਿਆਸਤ। ਅੱਜ ਜਦੋਂ ਪੰਜਾਬ 'ਚ ਤੁਹਾਨੂੰ ਪੁੱਛਦਾ ਹੀ ਕੋਈ ਨਹੀਂ, ਹੁਣ ਤੁਹਾਨੂੰ ਪੰਥ ਯਾਦ ਆਉਣ ਲੱਗ ਗਿਆ, ਗੁਰੂ ਦੀ ਵੀ ਯਾਦ ਆ ਗਈ ਤੁਹਾਨੂੰ, ਸੰਗਤ ਵੀ ਯਾਦ ਆ ਗਈ, ਸਿੱਖ ਵੀ ਯਾਦ ਆ ਗਏ। ਕਿਉਂ? ਕਿਉਂਕਿ ਹੁਣ ਤੁਸੀਂ ਪੋਲੀਟੀਕਲੀ ਲੋਕਾਂ ਵੱਲੋਂ ਨਕਾਰ ਦਿੱਤੇ ਗਏ। ਸਾਰੇ ਹੀਲੇ ਵਸੀਲੇ ਕਰਨ ਦੇ ਬਾਵਜੂਦ ਇਹ ਉਹੀ ਸੁਖਬੀਰ ਸਿੰਘ ਬਾਦਲ ਜੀ ਹੈ ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕਰਕੇ ਚੰਡੀਗੜ੍ਹ ਕਿਹਾ ਸੀ, ਇਨੋਸੈਂਟ ਲੋਕਾਂ ਤੇ ਇਲਜ਼ਾਮ ਲਾ ਕੇ ਉਹਨਾਂ ਨੂੰ ਫੜ ਕੇ ਜੀ ਅਸੀਂ ਫੜ ਲਏ ਦੋਸ਼ੀ, ਔਰ ਗੁਰਦੁਆਰਾ ਸ੍ਰੀ ਨਾਡਾ ਸਾਹਿਬ ਜਾ ਕੇ ਨਤਮਸਤਕ ਹੋਏ ਸੀ। ਇਹ ਉਹੀ ਸੁਖਬੀਰ ਸਿੰਘ ਬਾਦਲ ਹੈ ਜਿਹੜੇ ਹੁਣ ਕਹਿ ਰਹੇ ਆ, ਸਾਡੇ ਕੋਲ ਜਿਹੜੀਆਂ ਗਲਤੀਆਂ ਹੋਈਆਂ, ਸਾਡੇ ਕੋਲ ਭੁੱਲਾਂ ਹੋਈਆਂ, ਪਰਮਾਤਮਾ ਬਖਸ਼ ਦੇ, ਤੇ ਜਿਹੜੇ ਤੁਸੀਂ ਗੁਨਾਹ ਕੀਤੇ ਆ, ਤੁਸੀਂ ਤੇ ਆਪਣੇ ਪਰਦੇ ਪਾਉਣ ਲਈ ਇਨੋਸੈਂਟ ਲੋਕਾਂ ਨੂੰ ਵੀ ਚੱਕ ਕੇ ਅੰਦਰ ਦੇ ਦਿੱਤਾ ਸੀ। ਤੁਸੀਂ ਆਪਣੀ ਰਾਜਨੀਤੀ ਨੂੰ, ਸਿਆਸਤ ਨੂੰ ਚਮਕਾਉਣ ਲਈ ਗੁਰੂ ਸਾਹਿਬ ਦੀ ਬੇਅਦਬੀ ਦੇ ਦੋਸ਼ੀ, ਔਰ ਇਹ ਕੋਈ 2015 ਤੋਂ ਨਹੀਂ, ਲਗਾਤਾਰ 2009 ਤੋਂ ਉਹਨਾਂ ਨੂੰ ਬਚਾਉਂਦੇ ਆ ਰਹੇ ਸੀ, ਪ੍ਰੋਟੈਕਟ ਕਰ ਰਹੇ ਸੀ। ਕਿਉਂ? ਕਿਉਂਕਿ ਸਿਆਸਤ ਹਾਵੀ ਸੀ ਇਹਨਾਂ ਲੋਕਾਂ ਤੇ, ਸਿਆਸਤ। ਅੱਜ ਜਦੋਂ ਪੰਜਾਬ 'ਚ ਤੁਹਾਨੂੰ ਪੁੱਛਦਾ ਹੀ ਕੋਈ ਨਹੀਂ, ਹੁਣ ਤੁਹਾਨੂੰ ਪੰਥ ਯਾਦ ਆਉਣ ਲੱਗ ਗਿਆ, ਗੁਰੂ ਦੀ ਵੀ ਯਾਦ ਆ ਗਈ ਤੁਹਾਨੂੰ, ਸੰਗਤ ਵੀ ਯਾਦ ਆ ਗਈ, ਸਿੱਖ ਵੀ ਯਾਦ ਆ ਗਏ। ਕਿਉਂ? ਕਿਉਂਕਿ ਹੁਣ ਤੁਸੀਂ ਪੋਲੀਟੀਕਲੀ ਲੋਕਾਂ ਵੱਲੋਂ ਨਕਾਰ ਦਿੱਤੇ ਗਏ ਹੋ। ਸਾਰੇ ਹੀਲੇ ਵਸੀਲੇ ਕਰਨ ਦੇ ਬਾਵਜੂਦ ਇਹ ਉਹੀ ਸੁਖਬੀਰ ਸਿੰਘ ਬਾਦਲ ਜੀ ਹੈ ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕਰਕੇ ਚੰਡੀਗੜ੍ਹ ਕਿਹਾ ਸੀ, ਇਨੋਸੈਂਟ ਲੋਕਾਂ ਤੇ ਇਲਜ਼ਾਮ ਲਾ ਕੇ ਉਹਨਾਂ ਨੂੰ ਫੜ ਕੇ ਜੀ ਅਸੀਂ ਫੜ ਲਏ ਦੋਸ਼ੀ, ਔਰ ਗੁਰਦੁਆਰਾ ਸ੍ਰੀ ਨਾਡਾ ਸਾਹਿਬ ਜਾ ਕੇ ਨਤਮਸਤਕ ਹੋਏ ਸੀ। ਇਹ ਉਹੀ ਸੁਖਬੀਰ ਸਿੰਘ ਬਾਦਲ ਹੈ ਜਿਹੜੇ ਹੁਣ ਕਹਿ ਰਹੇ ਆ, ਸਾਡੇ ਕੋਲ ਜਿਹੜੀਆਂ ਗਲਤੀਆਂ ਹੋਈਆਂ, ਸਾਡੇ ਕੋਲ ਭੁੱਲਾਂ ਹੋਈਆਂ, ਪਰਮਾਤਮਾ ਬਖਸ਼ ਦੇ, ਤੇ ਜਿਹੜੇ ਤੁਸੀਂ ਗੁਨਾਹ ਕੀਤੇ ਆ, ਤੁਸੀਂ ਤੇ ਆਪਣੇ ਪਰਦੇ ਪਾਉਣ ਲਈ ਇਨੋਸੈਂਟ ਲੋਕਾਂ ਨੂੰ ਵੀ ਚੱਕ ਕੇ ਅੰਦਰ ਦੇ ਦਿੱਤਾ ਸੀ।
ਤੁਸੀਂ ਆਪਣੀ ਰਾਜਨੀਤੀ ਨੂੰ, ਸਿਆਸਤ ਨੂੰ ਚਮਕਾਉਣ ਲਈ ਗੁਰੂ ਸਾਹਿਬ ਦੀ ਬੇਅਦਬੀ ਦੇ ਦੋਸ਼ੀ, ਔਰ ਇਹ ਕੋਈ 2015 ਤੋਂ ਨਹੀਂ, ਲਗਾਤਾਰ 2009 ਤੋਂ ਉਹਨਾਂ ਨੂੰ ਬਚਾਉਂਦੇ ਆ ਰਹੇ ਸੀ, ਪ੍ਰੋਟੈਕਟ ਕਰ ਰਹੇ ਸੀ। ਕਿਉਂ? ਕਿਉਂਕਿ ਸਿਆਸਤ ਹਾਵੀ ਸੀ ਇਹਨਾਂ ਲੋਕਾਂ ਤੇ, ਸਿਆਸਤ। ਅੱਜ ਜਦੋਂ ਪੰਜਾਬ 'ਚ ਤੁਹਾਨੂੰ ਪੁੱਛਦਾ ਹੀ ਕੋਈ ਨਹੀਂ, ਹੁਣ ਤੁਹਾਨੂੰ ਪੰਥ ਯਾਦ ਆਉਣ ਲੱਗ ਗਿਆ, ਗੁਰੂ ਦੀ ਵੀ ਯਾਦ ਆ ਗਈ ਤੁਹਾਨੂੰ, ਸੰਗਤ ਵੀ ਯਾਦ ਆ ਗਈ, ਸਿੱਖ ਵੀ ਯਾਦ ਆ ਗਏ। ਕਿਉਂ? ਕਿਉਂਕਿ ਹੁਣ ਤੁਸੀਂ ਪੋਲੀਟੀਕਲੀ ਲੋਕਾਂ ਵੱਲੋਂ ਨਕਾਰ ਦਿੱਤੇ ਗਏ ਹੋ।